ਨਾਲ ਗੱਲ ਕਰੀਏ ਇਹਦਾ ਆਹ ਕੀ ਰੇਟ ਆ ਸਾਰਾ ਸਮਾਨ?
मैं जैसे ये कड़ा है, ये वाला सौ रुपये का है, वो तीस रुपये का है, ये अस्सी का है, ये सौ के दो हैं।
ਠੀਕ ਆ, ਅੱਡੋ ਅੱਡੀ ਰੇਟ। ਮੇਲਾ ਦਿਖਾ ਰਹੇ ਹਾਂ ਅਸੀਂ, ਦੇਖੋ ਬਰਨਾਲੇ ਦਾ ਇਹ ਪਹਿਲਾ ਦਿਨ ਆ ਮੇਲੇ ਦਾ ਇਹ ਅੱਜ। ਤੇ
कपड़ा कोई भी होगा ऐसे यूज करना है, आपको फोल्ड करना है। घर में घी तेल सौंफ चटनी गिराओ सोख लेगा। और इजी वॉश है, आपको इसमें साबुन लगाना, शैम्पू कुछ भी नहीं। डाल दीजिए पानी के अंदर, रगड़ना भी नहीं आपको, प्रेस नहीं करना। ऐसे इसको आप नॉर्मल टैप में लगा दीजिए, पानी कम वेस्ट होगा, कम पानी बर्तन जो है छींटे नहीं पड़ते, कपड़े गीले नहीं होते, उसके लिए होता है। सारे घर घर से रिलेटिव आइटम हमारे पास, बॉडी मसाजर मिल जाएंगे आपको मसाज करने के लिए, सब्जी वगैरह काटने के जो घर से किचन वगैरह के आइटम है सारे।
ਕੀ ਰੇਟ ਆ ਤੁਹਾਡੇ ਟੈਟੂ ਦਾ ਤੇ ਕੀ ਗਾਰੰਟੀ ਦਿੰਦੇ ਹੋ ਤੁਸੀਂ ਕੋਈ ਜੇ ਖਰਾਬ ਹੁੰਦਾ ਕੋਈ ਵੀ, ਤੁਹਾਡਾ ਕੀ ਅਤਾ ਪਤਾ ਫਿਰ ਬੰਦਾ ਕਿੱਥੇ ਆਵੇ ਤੁਹਾਡੇ ਲਵੇ?
ਆਰ ਜੇ ਟੈਟੂ ਸਟੂਡੀਓ ਆਪਣਾ ਮੋਗੇ 'ਚ ਹੈਗਾ ਵਾ ਟੈਟੂ ਸਟੂਡੀਓ ਜਾਂ ਕੀ, ਤੇ ਆਪਣਾ ਨਾਰਮਲ ਪ੍ਰਾਈਜ਼ ਹੈ ਬਿਲਕੁਲ। ਨੇਮ ਟੈਟੂ ਦਾ ਆਪਾਂ ਪੰਜ ਸੌ ਰੁਪਇਆ ਚਾਰਜ ਰੱਖਿਆ ਹੋਇਆ ਹੈ, ਉਹਦੀ ਕੀ ਫੁੱਲ ਗਾਰੰਟੀ ਹੋਊਗੀ।
ਓਕੇ।
पचास रुपए टिकट है इसकी।
ਕੋਈ ਇਹਦੀ ਸੇਫਟੀ ਸੁਫਟੀ ਹੈਗੀ ਆ? ਕੋਈ ਡਿੱਗ ਕੋਈ ਡਿੱਗ ਡੁੱਗ ਜਾਵੇ ਕੋਈ?
हाँ, सेफ्टी सब कुछ है वीरे। नहीं नहीं, टिकट को नहीं।
ਕਿਉਂ ਸੇ- ਇਹ ਕਿੰਨੇ ਰੁਪਈਆਂ ਦਾ ਇਹ?
फिफ्टी का वन टाइम सिक्स बोलोगा।
ਠੀਕ, ਆਹ ਬੋਲਾਂ ਨੇ ਦੇਖ ਸਕਦੇ ਹੋ ਤੁਸੀਂ।
साठ वाला है।
ਕਿੱਥੋਂ ਕਿਹੜੀ ਲਾਈਨ ਸੱਠ ਵਾਲੀ ਆ?
ये भी सब साठ वाली है।
ਆਹ ਸਾਰੇ ਸੱਠ ਸੱਠ ਵਾਲੇ ਆਈਟਮਾਂ ਕਿਰਾਂ ਬਈ ਸਾਰੇ ਦਿਖਾ ਦਿਓ ਜੀ ਤੁਸੀਂ, ਸੱਠ ਸੱਠ ਵਾਲੀ ਆਈਟਮਾਂ ਨੇ ਸਾਰੀਆਂ ਇਹ ਜਿਹੜੀਆਂ।
ये साठ वाले ही सब।
ਸਤਿ ਸ਼੍ਰੀ ਅਕਾਲ, ਮੈਂ ਕਰਨਦੀਪ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ ਦੇਸੀ ਜੱਟ ਪੀ ਬੀ ਉੱਨੀ ਚੈਨਲ ਤੇ ਅਸੀਂ ਬਰਨਾਲਾ ਦੇ ਮੰਡੀ ਦੇ ਵਿੱਚ ਆ ਚੁੱਕੇ ਹਾਂ, ਜੋ ਕਿ ਇੱਕ ਮਹੀਨਾ ਪੂਰਾ ਇੱਥੇ ਮੇਲਾ ਲੱਗਿਆ ਰਹੂਗਾ, ਦੋ ਫਰਵਰੀ ਤੋਂ ਲੈ ਕੇ ਦੋ ਮਾਰਚ ਤੱਕ। ਤੇ ਆਜੋ ਤੁਹਾਨੂੰ ਮੇਲੇ ਦਾ ਆਪਾਂ ਦਿਖਾਉਣੇ ਆ ਵਿਊ, ਆਜੋ ਫਿਰ ਸਾਡੇ ਨਾਲ ਬਣੇ ਰਹੋ। ਪੂਰੀ ਆਪਦੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਕੈਨੇਡਾ ਜਾਂ ਬਾਹਰ ਬੈਠੇ ਨੇ, ਜਿਹੜੇ ਬਰਨਾਲੇ ਤੋਂ ਬਰਨਾਲੇ ਦੇ ਨਿਵਾਸੀ ਨੇ, ਜਿਹੜੇ ਬਾਹਰ ਗਏ ਹੋਏ ਨੇ ਜਾਂ ਮੇਲਾ ਮਿਸ ਕਰਦੇ ਨੇ। ਅਸੀਂ ਪੂਰਾ ਮੇਲਾ ਉਹਨਾਂ ਨੂੰ ਦਿਖਾਵਾਂਗੇ, ਸਾਡੇ ਨਾਲ ਬਣੇ ਰਹੋ। ਆਜੋ ਫਿਰ।
जी जी।
ਜੇ ਬਾਰਾਂ ਦੇ ਹੁਣ ਆਪਾਂ ਨੂੰ ਕੀ ਮਿਲੂ? ਬਾਰਾਂ ਦੇ ਆ ਬਿਸਕੁਟ ਪਿਆ।
इनामी लगा हुआ है, जैसे चौंतीस है वहाँ पे चौंतीस लिखा हुआ है, थर्टी फोर उधर ये लगा गिटार थर्टी फोर ऐसे लगा है गिटार।
ਹਾਂਜੀ ਹਾਂਜੀ। ਇਹ ਕਿੰਨੇ ਰੁਪਈਆਂ ਦਾ ਇਹ?
फिफ्टी का वन टाइम सिक्स बोलोगा।
ਠੀਕ, ਆਹ ਬੋਲਾਂ ਨੇ ਦੇਖ ਸਕਦੇ ਹੋ ਤੁਸੀਂ। ਤੇ ਜਿਵੇਂ ਆਪਾਂ ਇੱਥੋਂ ਕੋਈ ਵੀ ਪਾਤਾ, ਕੋਈ ਵੀ ਨੰਬਰ ਆ ਗਿਆ ਜਿਵੇਂ ਉਹ ਵਾਲੇ 'ਚ ਬੋਰਡ 'ਚ ਆਪਣਾ, ਫਿਰ ਆਪਾਂ ਨੂੰ ਇੱਥੇ ਇਨਾਮ ਲੱਗੇ ਹੋਏ ਨੇ, ਉਹ ਕੋਈ ਵੀ ਇਨਾਮ ਮਿਲ ਸਕਦਾ ਆਪਾਂ ਨੂੰ, ਹਨਾ ਜੀ? ਠੀਕ ਠੀਕ ਸਕਦੇ ਹੋ। ਨਿਸ਼ਾਨੇ ਲਾਉਣ ਵਾਲੀ ਪਿਸਤੌਲ ਜਿਹੜੀ ਗੰਨ ਹੁੰਦੀ ਆ। ਤੇ ਕੀ ਰੇਟ ਆ ਭਰਾ ਇੱਥੇ?
भाई पचास रुपए के छह राउंड मिलते हैं, माचिस गिराने पे इनाम मिल जाता है।
ਕੀ ਇਨਾਮ ਮਿਲਦਾ?
जो भी नी- इनाम रखे सामने उन पे से माचिस गिराओ।
ਅੱਛਾ, ਤੁਸੀਂ ਮਾੜਾ ਜਿਹਾ ਉੱਧਰ ਨਿਗਾਹ ਮਰਵਾ ਦਿਓ ਕੈਮਰੇ 'ਚ, ਤੇ ਜਿਹੜੀ ਵੀ ਚੀਜ਼ ਡਿੱਗੂ, ਕੋਈ ਵੀ ਡੱਬੀ, ਉਹ ਆਪਾਂ ਨੂੰ ਚੀਜ਼ ਮਿਲ ਜੂ। ਕਿੰਨੇ ਰੁਪਈਆਂ ਦੇ? ਦੇਖੋ ਇਹਦੀ ਆਪਾਂ ਸਵਾਰੀ ਪੁੱਛਦੇ ਹਾਂ ਕੀ ਰੇਟ ਆ, ਕਿੰਨੇ ਰੁਪਈਏ, ਕੀ ਗੱਲਬਾਤ ਆ। ਦੇਖ ਸਕਦੇ ਹੋ ਤੁਸੀਂ ਬੁੱਤ ਆ, ਊਠ ਕਹਿ ਦਿੰਦੇ ਆਪਾਂ ਇਹਨੂੰ। ਤੇ ਪੁੱਛਦੇ ਆ ਇਹਨਾਂ ਨੂੰ ਆਪਾਂ ਕੀ ਰੇਟ ਆ।
ਹਾਂਜੀ, ਇਹ ਊਠ ਦੀ ਕਿੰਨੇ ਰੁਪਏ ਸਵਾਰੀ ਆ ਤੁਹਾਡੀ?
पचास रुपए टिकट है भाई वीरे।
ਤੇ ਪੰਜਾਹ ਰੁਪਏ। ਕਿੰਨਾ ਗੇੜਾ ਕਢਾਉਂਗੇ?
एक गेड़ा कटेगा।
ਬਸ ਇੱਕ ਗੇੜਾ ਹੀ ਆ?
हाँ जी हाँ जी हाँ जी,
ਬਾਹਲਾ ਘੱਟ ਨਹੀਂ ਹੈਗਾ ਇੱਕ ਗੇੜਾ ਯਾਰ?
एक ही गेड़ा है भाई।
ਅੱਛਾ, ਬਸ ਇੱਥੋਂ ਉਹ ਸਾਰਾ ਇੱਕ।
हाँ जी हाँ जी, राउंड है पूरा, एक लंबा राउंड है।
ਹਾਂ, ਓਕੇ।
पचास रुपए टिकट है इसकी।
ਕੋਈ ਇਹਦੀ ਸੇਫਟੀ ਸੁਫਟੀ ਹੈਗੀ ਆ? ਕੋਈ ਡਿੱਗ ਕੋਈ ਡਿੱਗ ਡੁੱਗ ਜਾਵੇ ਕੋਈ?
हाँ, सेफ्टी सब कुछ है वीरे। नहीं नहीं, टिकट को नहीं, सेफ्टी है सब कुछ।
ਕਿਉਂ, ਸੇਫਟੀ ਕਿਵੇਂ? ਕੀ ਆਹੀ ਲਾਇਆ ਹੋਇਆ ਤੁਹਾਡਾ?
हाँ, डंडे है लगा रखे हैं।
ਅੱਛਾ, ਕੋਈ ਉਹ ਡਿੱਗਣ ਦਾ ਤਾਂ ਨਹੀਂ ਕੋਈ ਡਰ?
जी जी। ना ना, डिग्गा को नहीं बच्चा कोई सुनी नहीं, नहीं वीरे नहीं।
ਕੋਈ ਡਿੱਗਿਆ ਡੁੱਗਿਆ ਤਾਂ ਨਹੀਂ ਕੋਈ? ਚਲੋ ਠੀਕ ਠੀਕ ਹੈ ਜੀ। ਇੱਥੇ ਗੇਮਾਂ ਖੜਾਈਆਂ ਜਾਂਦੀਆਂ ਨੇ, ਤੁਸੀਂ ਗੇਮਾਂ ਕਰਨੀ ਮਾੜਾ ਜਿਹਾ ਦਿਖਾ ਦਿਓ। ਤੇ ਕੀ ਹਿਸਾਬ ਕਿਤਾਬ ਆ ਵੀਰੇ, ਦੱਸਿਓ ਮਾੜਾ ਜਿਹਾ।
ये फिफ्टी में सिक्स रिंग मिलेगा आपको।
ਓਕੇ ਸਰ,
रिंग के अंदर में जो भी आइटम आएगा वही आपको मिलेगा।
ਠੀਕ ਹੈ। ਕੋਈ ਵੀ ਆਈਟਮ ਇੱਥੋਂ ਆ ਜੇ ਹਨਾ ਪੰਜਾਹ ਰੁਪਈਆਂ ਚ?
कोई भी आ जाएगा वही मिलेगा। फिफ्टी में सिक्स आएगा।
ਠੀਕ, ਤੇ ਆ ਜਾਣਗੀਆਂ। ਤੇ ਇਹਦੀ ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਆ ਗੇਮ ਦੀ?
ये वैसे तो ग्यारह से है, ग्यारह एम से नौ पी एम।
ਠੀਕ ਠੀਕ ਆ ਸਰ। ਹਾਂਜੀ, ਅੱਗੇ ਆਪਾਂ ਹੋਰ ਗੇਮ ਦੇਖ ਲੈਂਦੇ ਹਾਂ ਬੋਲਾਂ ਵਾਲੀ। ਤੇ ਇਹਦਾ ਕੀ ਰੇਟ ਆ ਭਰਾ? ਕੀ ਰੇਟ ਆ ਬੋਲਾਂ?
का वन चांस है, इनाम तीन सौ रुपये का है भैया। पाँच के पाँच गिलास गिराने होते हैं पाइप वाले।
ਅੱਛਾ ਜੀ,
हाँ, पाँच के पाँच गिलास गिरेगा, इनाम तीन सौ रुपये मिलेगा आपको, थ्री हंड्रेड रुपीज़।
ਦਿੰਦੇ ਹੋ ਪੈਸੇ ਫਿਰ?
पचास रुपये का वन चांस, वन टाइम।
ਠੀਕ ਠੀਕ ਆ। ਨੂੰ ਵੱਖਰੀ ਜੀ ਕੋਈ ਚੀਜ਼ ਦਿਖੀ ਆ ਤੇ ਆਪਾਂ ਭਰਾ ਨਾਲ ਪੁੱਛਦੇ ਆ ਕੀ ਚੀਜ਼ ਆ। ਆਇਓ ਸਰ, ਕੀ ਚੀਜ਼ ਆ ਜੀ ਇਹ?
ये स्मोक बिस्कुट है भैया,
ਕਿੰਨੇ ਦਾ ਕੀ ਪੀਸ ਆ ਇਹਦਾ, ਕੀ ਰੇਟ ਆ?
इसका पचास रुपये प्राइस है।
ਦਸ ਰੁਪਏ ਪ੍ਰਾਈਸ।
प्राइस है एक कप पचास रुपये। हाँ, ये एक चॉकलेट आती है पचास में।
ਕਿੰਨੇ ਆਉਂਦੇ ਆ ਕੱਪ 'ਚ? ਇੱਕ ਚਾਕਲੇਟ ਪੂਰੀ, ਇੱਕ ਚਾਕਲੇਟ ਪੂਰੀ ਆਊਗੀ?
हाँ, हाँ जी।
ਓਕੇ, ਪੰਜਾਹ ਰੁਪਏ ਰੇਟ ਆ ਇੱਕ ਦਾ। ਠੀਕ ਆ, ਤੁਸੀਂ ਦੇਖ ਸਕਦੇ ਹੋ ਅੱਡ ਅੱਡ ਚਾਕਲੇਟ ਜਿਹੜੀ ਬਣੀ ਹੋਈ ਆ। ਤੇ ਕੁਛ ਇਦਾਂ ਦਾ ਅੱਗੇ ਆ ਜਾਂਦੀ ਆ ਭੂਤ, ਭੂਤ ਵਾਲਾ ਵੀ ਆਪਾਂ ਦੇਖ ਲੈਂਦੇ ਕੀ ਗੱਲਬਾਤ ਆ। ਤੇ ਕੀ ਰੇਟ ਰੱਖਿਆ ਹੋਇਆ ਭਰਾ ਤੁਸੀਂ ਇਹਦਾ?
पचास रुपए।
ਦਸ ਰੁਪਏ।
पचास।
ਕੀ ਕਿੰਨਾ ਟਾਈਮਿੰਗ, ਕੀ ਹਿਸਾਬ ਗੱਲਬਾਤ ਹੁੰਦੀ ਆ?
टाइमिंग नहीं होता जी इसमें, एक गेड़ा काटना होता है अंदर, गली बन रखी है।
ਓਕੇ, ਤੇ ਕਿੱਡਾ ਕੁ ਹੁੰਦਾ ਗੇੜਾ ਸ਼ੋ?
हाँ जी,
ਮੈਂ ਕਿਹਾ ਕਿੰਨਾ ਕੁ ਗੇੜਾ ਹੋਤਾ ਹੈ?
गेड़ा होगा भाई सौ मीटर का।
ਸੌ ਮੀਟਰ ਦਾ।
हाँ, गली बन रखी है घूमने के।
ਪਚਾਸ ਰੁਪਏ,
हाँ जी, पचास।
ਪਚਾਸ ਰੁਪਏ। ਆ ਜਾ, ਆਪਾਂ ਅੱਗੇ ਵੀ ਦੇਖ ਲੈਂਦੇ ਆ। ਆਵਾਂਗੇ ਥੱਲੇ ਆ ਜੀ, ਥੱਲੇ ਆ ਜੀ। ਕੀ ਨਾਮ ਆ ਵੀਰੇ ਆ ਇਹਦਾ? ਕੀ ਨਾਮ ਰੱਖਿਆ ਹੋਇਆ ਇਹਦਾ?
ड्रैगन ड्रैगन जी, ड्रैगन झूला साठ रुपये जी।
ਹੈ ਡਰੈਗਨ। ਤੇ ਇਹਦੀ ਕੀ ਪ੍ਰਾਈਸ ਆ ਇਹਦੀ? ਸੱਠ ਰੁਪਏ ਆ। ਕਿੰਨੇ ਗੇੜੇ ਕਢਾਉਣੇ ਹੋ?
इसका आठ राउंड है जी।
ਅੱਠ ਰਾਊਂਡ। ਓਕੇ, ਤੇ ਕਿੰਨੀ ਉਮਰ ਤੱਕ ਬੱਚਾ ਬੈਠ ਸਕਦਾ, ਕਿੰਨੇ ਤੱਕ ਨਹੀਂ ਬੈਠ ਸਕਦਾ?
फुल उम्र, फुल उम्र, बचपने का बच्चा लेके बड़े तक।
ਹੈ ਨਹੀਂ, ਕੋਈ ਸੇਫਟੀ ਸੂਫਟੀ ਦਾ ਧਿਆਨ ਰੱਖਦੇ ਹੋ? ਕੋਈ ਛੋਟਾ ਜਵਾਕ ਕੋਈ ਬਿਠਾਉਣੇ ਹੋ, ਜਿਵੇਂ ਉਹਦੇ ਨਾਲ ਕੋਈ ਵੱਡਾ ਬਿਠਾਉਣੇ ਹੋ ਤੁਸੀਂ?
हाँ, पूरी सेफ्टी। नहीं, कैसे बच्चा बैठेगा तो बड़े को बिठाते हैं साथ, सेफ्टी के नहीं उसके बच्चे।
ਨਹੀਂ, ਇਕੱਲਾ ਜਵਾਕ ਜੇ ਕਿੰਨੀ ਉਮਰ ਤੱਕ ਬਿਠਾਉਣੇ ਹੋ ਤੁਸੀਂ ਇਹਦੇ ਚ? ਕਿਉਂ ਇਹ ਦੇਖਿਆ ਜਾਵੇ ਤਾਂ ਉਚਾਈ ਖਾਸੀ ਹੈ ਇਹਦੀ, ਪੰਜ ਸੱਤ ਫੁੱਟ ਉਚਾਈ ਵੀ ਆ। ਤੇ ਤੁਸੀਂ ਉਸ ਹਿਸਾਬ ਨਾਲ ਕੀ ਰੱਖਿਆ ਹੋਇਆ ਉਰੇ? ਕੋਈ ਸੇਫ ਨਹੀਂ?
नहीं, पूरी पूरी सेफ्टी है भाई उसमें बैठने की कोई नहीं नहीं नहीं, छोटे बच्चे बड़े बड़े बड़ा साथ बैठेगा, बच्चे के साथ बैठेगा, बड़ा बैठेगा।
ਮੈਂ ਤਾਂ ਛੋਟੇ ਜਵਾਕ ਨੂੰ ਤਾਂ ਨਹੀਂ ਬਿਠਾਉਂਦੇ ਤੁਸੀਂ? ਤੇ ਵੱਡੇ, ਛੋਟੇ ਦੇ ਨਾਲ ਵੱਡੇ ਨੂੰ ਬਿਠਾਉਣੀ ਹੋ? ਹਾਂ, ਠੀਕ ਠੀਕ ਆ।
ਮੇਲੇ ਦੇ ਵਿੱਚ ਪੀਜ਼ਾ ਸ਼ਾਪ ਤੁਸੀਂ ਦੇਖ ਸਕਦੇ ਹੋ, ਜਿੱਥੇ ਆਪਣੀ ਐਗਜ਼ਿਟ ਹੁੰਦੀ ਆ ਬਾਹਰ। ਤੇ ਆਜੋ ਤੁਹਾਨੂੰ ਮਾੜਾ ਜਿਹਾ ਰੇਟ ਵੀ ਦੱਸ ਦਈਏ ਪੀਜ਼ਿਆਂ ਦੇ। ਤੁਸੀਂ ਇੱਧਰ ਦੇਖ ਸਕਦੇ ਹੋ ਤੇ ਤੁਸੀਂ ਦੇਖ ਲਿਓ ਇੱਥੇ ਵਿਜ਼ਿਟ ਕਰਕੇ, ਖਾ ਕੇ, ਤੇ ਸਾਨੂੰ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੂਗਾ, ਵਧੀਆ ਜਾਂ ਨਹੀਂ, ਐਵਰੇਜ ਕਿਵੇਂ ਵੀ ਹੋਊਗਾ, ਸਾਨੂੰ ਦੱਸਿਓ ਜ਼ਰੂਰ। ਤੇ ਸਾਡੇ ਨਾਲ ਬਣੇ ਰਹੋ, ਤੁਹਾਨੂੰ ਪੂਰਾ ਅੱਜ ਮੇਲਾ ਦਿਖਾਵਾਂਗੇ। ਹਜੇ ਲੋਕ ਆਪਾਂ ਕਹਿ ਦਈਏ ਹਜੇ ਘੱਟ ਨੇ, ਜਦੋਂ ਆਉਣਗੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੁਹਾਨੂੰ ਮੇਲਾ ਕਿਵੇਂ ਲੱਗਿਆ। ਸਾਡੇ ਨਾਲ ਬਣੇ ਰਹੋ। ਤੁਸੀਂ ਦੇਖ ਸਕਦੇ ਹੋ ਗੋਲ ਗੱਪੇ ਵੀ ਲੱਗੇ ਹੋਏ ਆ, ਟਿੱਕੀ, ਬਰਗਰ, ਵੱਖ ਵੱਖ ਅੱਡ ਅੱਡ ਪ੍ਰਕਾਰ ਦੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ। ਤੇ ਆਪਾਂ ਕਿ ਕਿਵੇਂ ਆ ਟੇਸਟ ਜਾਂ ਕੀ ਗੱਲਬਾਤ ਆ, ਹਾਂ ਵੀ ਖਾਣ ਪੀਣ 'ਚ ਕੋਈ ਮਿਲਾਵਟ ਜਾਂ ਊਂ ਕਿਵੇਂ ਲੱਗਦਾ, ਕਿਵੇਂ ਲੱਗੇ ਗੋਲ ਗੱਪੇ, ਕਿਵੇਂ ਆ ਟੇਸਟ?
ਬਹੁਤ ਵਧੀਆ ਜੀ, ਬਹੁਤ ਟੇਸਟੀ ਹੈ ਜੀ।
ਠੀਕ ਆ, ਠੀਕ ਆ, ਮਤਲਬ ਐਵਰੇਜ ਆ ਜਾਂ ਨਹੀਂ ਵਧੀਆ, ਕੋਈ ਮਿਲਾਵਟ ਮਲੂਟ ਤਾਂ ਨਹੀਂ ਲੱਗੀ ਖਾਣ ਪੀਣ 'ਚ?
ਜਮਾ। ਨਾ ਨਾ ਵਧੀਆ, ਓਕੇ ਆ। ਨਾ ਨਾ ਓਕੇ ਆ, ਜਮਾ ਵਧੀਆ ਵਧੀਆ।
ਠੀਕ ਆ ਜੀ, ਠੀਕ, ਧੰਨਵਾਦ ਜੀ।
ਜਾ।
ਤੁਹਾਡਾ ਜੀ?
ਮੇਰਾ ਬਾਈ ਪੰਜਵਾਂ।
ਚਲੋ ਇਹ ਲਾਓ, ਦੇਖਦੇ ਹਾਂ।
ਹਾਂ ਹਾਂ ਕੋਈ ਨਹੀਂ ਬਾਬੇ।
ਸਾਈਡ ਹੋ ਜਾ ਭਰਾ, ਦੇਖੀਏ। ਇਹਦੇ ਵਿੱਚ ਤੁਸੀਂ ਭਾਂਡੇ ਦੇਖ ਸਕਦੇ ਹੋ ਵੱਖ-ਵੱਖ ਪ੍ਰਕਾਰ ਦੇ ਨੇ। ਕੀ ਚੀਜ਼ ਆ ਵੀਰੇ ਇਹ, ਕਿਹੜੇ ਭਾਂਡੇ ਨੇ ਇਹ?
प्लास्टिक माइक्रो माइक्रो वाली।
ਪਲਾਸਟਿਕ ਦੇ, ਮਾਈਕਰੋ ਵਾਲੇ, ਮਾਈਕਰੋ ਦੇ ਵਿੱਚ ਜਿਹੜੇ ਚੱਲ ਜਾਂਦੇ ਨੇ ਭਾਂਡੇ। ਤੁਸੀਂ ਕਿਹੜਾ ਭਾਂਡੇ ਕਰਨੀ ਸਾਰੇ ਦਿਖਾ ਦਿਓ, ਫਿਰ ਸਾਨੂੰ ਰੇਟ ਵੀ ਦੱਸਿਓ ਕੀ ਕੀ ਰੇਟ ਨੇ ਇਹਨਾਂ ਦੇ ਵੱਖ-ਵੱਖ। ਤੇ ਜੇ ਆਪਾਂ ਗੱਲ ਕਰੀਏ ਇਹਦਾ ਕੀ ਰੇਟ ਆ?
साठ रुपए की एक है।
ਅੱਛਾ ਸੱਠ। ਤੇ ਇਹਦਾ ਆਹਾ ਸਾਰੇ ਸੱਠ ਸੱਠ ਨੇ?
ये भी साठ रुपए की एक है। ये भी साठ की एक है। साठ वाला है।
ਕਿੱਥੋਂ ਕਿਹੜੀ ਲੈਣ ਸੱਠ ਵਾਲੀ ਆ?
ये भी सब साठ वाली है।
ਆ ਸਾਰੇ ਸੱਠ ਸੱਠ ਵਾਲੇ ਆਈਟਮਾਂ ਕਿਹੜਾ ਬਈ ਸਾਰੇ ਦਿਖਾ ਦਿਓ ਜੀ ਤੁਸੀਂ।
ये साठ वाले है सब।
ਸੱਠ ਸੱਠ ਵਾਲੀ ਆਈਟਮਾਂ ਨੇ ਸਾਰੀਆਂ ਇਹ, ਜਿਹੜੀਆਂ ਪਲੇਟਾਂ ਪਲੂਟਾਂ ਥੱਲੇ ਆ ਵੀ ਸੱਠ ਵਾਲੀਆਂ ਨੇ ਪਲੇਟਾਂ ਐਡੀਆਂ ਵੱਡੀਆਂ ਆਹਾ।
हाँ जी जी जी, सब साठ वाली है।
ਅੱਛਾ, ਆਹ ਵੀ ਸਾਰੀਆਂ ਸੱਠ ਵਾਲੀਆਂ ਨੇ।
ये भी साठ वाली है।
ਆਹ ਪਲੇਟ ਵੀ ਸੱਠ ਦੀ ਆ।
ये भी साठ वाली है।
ਓਕੇ, ਕਿਹੜੀਆਂ?
डेढ़ सौ की दो।
ਡੇਢ ਸੌ ਦੀਆਂ ਦੋ,
ये डेढ़ सौ की दो, ये एक सौ बीस की एक, सौ बीस की एक है।
ਇੱਕ ਸੌ ਵੀਹ ਆ ਇਹਦਾ, ਡੇਢ ਸੌ ਦੀਆਂ ਦੋ।
ये डेढ़ सौ की दो। ये सौ की छः, एक
ਆ ਸੌ ਦੇ ਛੇ ਪੀਸ ਨੇ, ਦੇਖ ਸਕਦੇ ਹੋ ਤੁਸੀਂ। ਇੱਕ ਸੌ ਵੀਹ ਦਾ, ਇੱਕ ਸੌ ਅੱਸੀ ਦੀ।
सौ अस्सी की एक है। ये एक सौ अस्सी वाली है।
ਮਤਲਬ ਡਿਜ਼ਾਈਨ ਅੱਡ ਅੱਡ, ਜੇ ਹਿਸਾਬ ਨਾਲ ਡਿਜ਼ਾਈਨ ਆ ਉਸ ਹਿਸਾਬ ਨਾਲ ਮਹਿੰਗੀ ਹੋਈ ਜਾਊ। ਆਹ ਸੌ ਦੀਆਂ ਦੇਖੋ ਜੀ, ਤਿੰਨ ਸੌ ਦੀਆਂ ਤਿੰਨ ਨੇ ਇਹ, ਪੰਜਾਹ ਦੀਆਂ ਦੋ ਨੇ। ਹੈਂ, ਰੇਟ ਘਟਵਾ ਘਟਾ ਵੀ ਲੈਣਗੇ ਭਰਾ ਹੁਣੀ।
जी।
ਤੇ ਤੁਸੀਂ ਸਮਾਨ ਸਾਰਾ ਦੇਖ ਸਕਦੇ ਹੋ, ਆ ਸਕਦੇ ਹੋ। ਬਾਈ ਨੂੰ ਫਰੂਟੀ ਨਿਕਲੀ ਆ ਤੇ ਬਾਈ ਕਹਿੰਦਾ ਜਵਾਕਾਂ ਨੂੰ ਆਪਾਂ ਦੇ ਦਿੰਨੇ ਆ, ਤੇ ਉਹ ਜਵਾਕਾਂ ਨੂੰ ਫਰੂਟੀ ਉੱਥੇ ਦੇਤੀ, ਤੁਸੀਂ ਦੇਖ ਸਕਦੇ ਹੋ ਉੱਧਰ, ਉਹ ਦੇਖੋ ਜਵਾਕਾਂ ਨੂੰ ਫਰੂਟੀ ਫੜਾਤੀ। ਇਦਾਂ ਦਾ ਹੀ ਹੁੰਦਾ ਇਹ, ਵੱਡੇ ਨਾਮ ਪਤਾ ਨਹੀਂ ਕਿਉਂ ਨਹੀਂ ਨਿਕਲਦੇ, ਛੋਟੇ ਨਾਮ ਹੀ ਨਿਕਲਦੇ ਨੇ। ਪਤਾ ਨਹੀਂ ਕੋਈ ਇਹਨਾਂ ਦੀ ਸਕੀਮ ਹੁੰਦੀ ਆ ਕੋਈ, ਇਸ ਹਿਸਾਬ ਨਾਲ ਵੱਡਾ ਨਾਮ ਨਹੀਂ ਕੋਈ ਨਿਕਲਦਾ ਛੇਤੀ। ਨੇ ਆਰਟਿਸਟ। ਹਾਂਜੀ ਭਰਾ, ਕੀ ਨਾਮ ਆ ਤੁਹਾਡਾ?
ਸਤਿ ਸ੍ਰੀ ਅਕਾਲ ਭਾਜੀ ਸਾਰਿਆਂ ਨੂੰ। ਪਹਿਲਾਂ ਤਾਂ ਬਰਨਾਲਾ ਬਰਨਾਲਾ ਸ਼ਹਿਰ 'ਚ ਰਹਿਣ ਵਾਲੇ ਸਾਰੇ ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ?
ਦੁਬਈ ਦੁਬਈ ਕਾਰਨੀਵਲ ਮੇਲੇ ਤੇ ਪਹੁੰਚੋ ਵੱਧ ਤੋਂ ਵੱਧ, ਠੀਕ ਹੈ। ਇਸ ਮੇਲੇ 'ਚ ਆਪਾਂ ਸ਼ਾਪ ਕੀਤੀ ਹੋਈ ਹੈ, ਸ਼ਾਪ ਦਾ ਨਾਮ ਆਪਣਾ ਆਰ ਜੇ ਟੈਟੂ ਸਟੂਡੀਓ ਤੋਂ ਹੈ। ਉੱਦਾਂ ਅਸੀਂ ਮੋਗੇ ਦੇ ਰਹਿਣ ਵਾਲੇ ਹਾਂ, ਪਰ ਅਸੀਂ ਇੱਥੇ ਮੇਲੇ 'ਚ ਉੱਦਾਂ ਕੀਤਾ ਵੀ ਮੰਨ ਕੇ ਚਲੋ ਵੀ ਲੋਕਲ ਜੋ ਕਸਟਮਰ ਆ ਵੀ ਉਹਨਾਂ ਦੇ ਵੀ ਸੁਪਨੇ ਹੁੰਦੇ ਆ ਵੀ ਹਾਂ ਟੈਟੂ ਕਰਵਾਉਣਾ ਹੈ ਨਾ, ਤਾਂ ਕਿ ਉਹਨਾਂ ਦੇ ਸੁਪਨੇ ਪੂਰੇ ਹੋ ਸਕਣ। ਇਸ ਲਈ ਆਪਾਂ ਮੇਲੇ 'ਚ ਆਪਣਾ ਟੈਟੂ ਸਟੂਡੀਓ ਦੀ ਸ਼ਾਪ ਓਪਨ ਕੀਤੀ ਹੈ ਬਾਈ।
ਕੀ ਰੇਟ ਆ ਤੁਹਾਡੇ ਟੈਟੂ ਦਾ ਤੇ ਕੀ ਗਾਰੰਟੀ ਦਿੰਦੇ ਹੋ ਤੁਸੀਂ ਕੋਈ? ਜੇ ਖਰਾਬ ਹੁੰਦਾ ਕੋਈ ਵੀ, ਤੁਹਾਡਾ ਕੀ ਅਤਾ ਪਤਾ, ਫਿਰ ਬੰਦਾ ਕਿੱਥੇ ਆਵੇ ਤੁਹਾਡੇ ਲਵੇ?
ਆਰ ਜੇ ਟੈਟੂ ਸਟੂਡੀਓ ਆਪਣਾ ਮੋਗੇ 'ਚ ਹੈਗਾ ਵਾ ਟੈਟੂ ਸਟੂਡੀਓ ਜਾਂ ਕੀ, ਤੇ ਆਪਣਾ ਨਾਰਮਲ ਪ੍ਰਾਈਜ਼ ਹੈ ਬਿਲਕੁਲ। ਨੇਮ ਟੈਟੂ ਦਾ ਆਪਾਂ ਪੰਜ ਸੌ ਰੁਪਇਆ ਚਾਰਜ ਰੱਖਿਆ ਹੋਇਆ ਹੈ, ਉਹਦੀ ਕੀ ਫੁੱਲ ਗਾਰੰਟੀ ਹੋਊਗੀ, ਠੀਕ ਹੈ। ਡਾਇਨਮਿਕ ਇੰਕ ਆਪਾਂ ਯੂਜ਼ ਕਰਦੇ ਹਾਂ ਜੋ ਕਿ ਯੂ ਐਸ ਏ ਤੋਂ ਇੰਪੋਰਟ ਹੁੰਦੀ ਹੈ ਭਾਜੀ, ਠੀਕ ਹੈ। ਤੇ ਬਾਕੀ ਆਪਣੀ ਗਾਰੰਟੀ ਫੁੱਲ ਹੈ, ਐ ਨਹੀਂ ਕੋਈ ਗੱਲ ਹਾਂ ਵੀ ਬੰਦਾ ਮੇਲੇ 'ਚ ਬੈਠਾ ਤੇ ਵੀ ਹਾਂ ਇਹਨੇ ਤਾਂ ਚਲਾ ਜਾਣਾ ਵੀ ਟੈਟੂ ਬਾਅਦ 'ਚੋਂ ਖਰਾਬ ਹੋ ਜਾਊਗਾ। ਆਪਣਾ ਪੱਕੀ ਪੱਕੀ ਲੋਕੇਸ਼ਨ ਆਪਣੀ ਆਰ ਜੇ ਟੈਟੂਜ਼ ਮੋਗਾ, ਮੋਗੇ ਵਿੱਚ ਆਪਣਾ ਟੈਟੂ ਸਟੂਡੀਓ ਹੈਗਾ ਭਾਜੀ।
ਉਹ ਤਾਂ ਠੀਕ ਆ, ਮੋਗੇ ਦਾ ਆਪਾਂ ਗੱਲ ਤੁਹਾਡੀ ਮੰਨ ਲਈ, ਆਪਾਂ ਬਰਨਾਲੇ 'ਚ ਆ ਇਸ ਟਾਈਮ ਤੇ ਤੇ ਆਪਾਂ ਆਪਾਂ ਬਹੁਤ ਵਾਰੀ ਉਹ ਦੇਖਿਆ ਹੋਇਆ ਇਹ ਚੀਜ਼ ਬਾਰੇ ਕਿ ਆਪਾਂ ਮੇਲਿਆਂ ਦੇ ਵਿੱਚ ਊਂ ਵੀ ਆਮ ਬੰਦੇ ਬੈਠੇ ਹੁੰਦੇ ਨੇ, ਪਰ ਉਹ ਕਈ ਵਾਰ ਸੂਈਆਂ ਇੱਕ ਦੂਜੇ ਦੀਆਂ ਵਰਤੀ ਜਾਂਦੇ ਹੁੰਦੇ ਆ, ਤੇ ਤੁਸੀਂ ਫਿਰ ਉਹ ਕਿਵੇਂ, ਤੁਹਾਡਾ ਕਿਵੇਂ ਸਿਸਟਮ ਰੱਖਿਆ ਹੋਇਆ ਤੁਸੀਂ?
ਹਾਂਜੀ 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 ਭਾਜੀ ਹਰ ਹਰ ਇੱਕ ਕਲਾਇੰਟ ਦੇ ਅਲੱਗ ਸੂਈ ਯੂਜ਼ ਹੋਊਗੀ, ਨਵੀਂ ਫਰੈਸ਼ ਸੂਈ ਯੂਜ਼ ਹੋਊਗੀ, ਸਭ ਕੁਝ ਹੈਂਡ ਗਲਵਜ਼ ਤੋਂ ਲੈ ਕੇ ਸਭ ਕੁਝ ਮਤਲਬ ਕਿ ਨਵਾਂ ਯੂਜ਼ ਕੀਤਾ ਜਾਊਗਾ ਭਾਜੀ।
ਕੋਈ ਮਾੜੇ ਮੋਟੇ ਦਿਖਾ ਸਕਦੇ ਹੋ ਤੁਸੀਂ ਟੈਟੂ ਕੋਈ ਆਪਦੇ ਮਾੜੇ ਮੋਟੇ, ਜੇ ਕਿਸੇ ਨੇ ਕਰਵਾਉਣੇ ਹੋਣ ਆਪਦੇ, ਤੇ ਆਪਾਂ ਰੇਟ ਮਾੜਾ ਮੋਟਾ ਦੱਸ ਸਕਦੇ ਆ ਉਹਨਾਂ ਨੂੰ?
ਹਾਂਜੀ ਹਾਂਜੀ, ਉਹ ਤਾਂ ਵੈਸੇ ਆਪਣਾ ਫੋਨ 'ਤੇ ਹੀ ਆਪਾਂ ਤੁਹਾਨੂੰ ਦਿਖਾ
ਹਾਂ, ਆਪਣੀ ਇੰਸਟਾਗ੍ਰਾਮ ਆਈਡੀ ਖੋਲ ਲਈ ਤੇ ਜੇ ਆਪਾਂ ਗੱਲ,
ਭਾਜੀ, ਇਹ ਆਪਣਾ ਸਾਰਾ ਕੰਮ ਕੀਤਾ ਹੋਇਆ ਵਾ, ਇਹ ਦੇਖ ਸਕਦੇ ਆ ਤੁਸੀਂ।
ਇੱਕ ਮਿੰਟ, ਜੇ ਆਪਾਂ ਕੋਈ ਵੀ ਕਰ ਲਈਏ, ਕੋਈ ਆਹ ਕੱਢ ਲੈਂਦੇ ਆ, ਜੇ ਕਿਸੇ ਨੇ ਆਹ ਬਣਾਉਣਾ, ਤੁਸੀਂ ਕਿੰਨੇ ਰੁਪਏ ਲਓਗੇ ਇਹਦੇ?
ਹਾਂਜੀ, ਇਹ ਭਾਜੀ ਸਟੂਡੀਓ ਦੇ ਅਕੋਰਡਿੰਗ ਇਹਦੇ ਚਾਰਜੇਸ ਘੱਟੋ ਘੱਟ ਪੱਚੀ ਸੌ ਤੋਂ ਪੈਂਤੀ ਸੌ ਤੱਕ ਜਾਊਗਾ। ਜੇ ਉਹ ਆਪਾਂ ਇੱਥੇ ਕਰਕੇ ਦੇ ਰਹੇ ਹਾਂ, ਉਹ ਆਪਾਂ ਤੁਹਾਨੂੰ ਇਹ ਕਰ ਦਿਆਂਗੇ ਦੋ ਹਜ਼ਾਰ ਤੋਂ ਪੰਦਰਾਂ ਸੌ ਦੇ ਵਿੱਚ ਭਾਜੀ।
ਅੱਛਾ ਜੀ।
ਹਾਂ, ਡਿਸਕਾਊਂਟ ਤੇ ਕਰ ਦਾਂਗੇ, ਕਾਫੀ ਡਿਸਕਾਊਂਟ ਦੇ ਰਹੇ ਹਾਂ।
ਕੋਈ ਐ ਕੁੰਕ ਤਾਂ ਨਹੀਂ ਲਾਈ ਯਾਰ?
ਨਾ ਨਾ, ਜੋ ਆਪਾਂ ਸਟੂਡੀਓ 'ਚ ਇੰਕ ਯੂਜ਼ ਕਰਦੇ ਹਾਂ ਉਹੀ ਆਪਾਂ ਇੱਥੇ ਇੰਕ ਯੂਜ਼ ਕਰਾਂਗੇ। ਐ ਨਹੀਂ ਵੀ ਸਟੂਡੀਓ 'ਚ ਅਲੱਗ ਆ ਤੇ ਇੱਥੇ ਅਲੱਗ ਆ। ਉਹ ਤਾਂ ਬਸ ਲਿਮਟਿਡ ਆਫਰ ਆ, ਮੇਲੇ 'ਚ ਬੈਠੇ ਆ, ਥੋੜ੍ਹਾ ਜਿਹਾ ਐਡਵਰਟਾਈਜ਼ਮੈਂਟ ਲਈ ਆ ਤੇ ਬਸ ਬਾਕੀ ਲੋਕਲ ਜੋ ਕਸਟਮਰ ਆ ਤਾਂ ਕਿ ਉਹ ਵੀ ਆਪਣੇ ਸੁਪਨੇ ਪੂਰੇ ਕਰ ਸਕੇ ਟੈਟੂ ਵਾਲੇ। ਹਾਂਜੀ,
ਧੰਨਵਾਦ ਜੀ। ਤੇ ਤੁਸੀਂ ਆ ਕੇ ਉਰੇ ਵਿਜ਼ਿਟ ਕਰ ਸਕਦੇ ਹੋ ਤੇ ਕੰਮ ਦੇਖਿਓ ਤੇ ਫੇਰ ਹੀ ਕਰਾਇਓ। ਜੇ ਤੁਹਾਨੂੰ ਇਤਬਾਰ ਹੋਊ ਜਾਂ ਯਕੀਨ ਹੋਊ, ਪਹਿਲਾਂ ਆਪਦੀ ਚੰਗੀ ਤਰ੍ਹਾਂ ਚੈੱਕ ਕਰਕੇ ਫੇਰ ਹੀ ਕਰਾਇਓ। ਤੇ ਫਿਰ ਜੇ ਤੁਸੀਂ ਟੈਟੂ ਬਾਏ ਕਰਾ ਲਿਆ ਤਾਂ ਫਿਰ ਸਾਨੂੰ ਕਮੈਂਟ ਦੇ ਵਿੱਚ ਦੱਸਿਓ ਵੀ ਤੁਹਾਡਾ ਰਿਵਿਊ ਕਿਵੇਂ ਰਿਹਾ। ਆਜੋ ਆਪਾਂ ਅੱਗੇ ਮੇਲੇ ਦੇ ਵੱਲ ਹੋਰ ਚੱਲਦੇ ਆ ਗਾਹਾਂ। ਇੱਥੇ ਝੂਲਾ ਦੇਖ ਸਕਦੇ ਹੋ, ਜਮਾਂ ਪੁੱਠਾ ਹੋ ਜਾਂਦਾ, ਇਹ ਪੁੱਠਾ ਘੁੰਮ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਵੀਡੀਓ ਦੇ ਵਿੱਚ ਕਲਿੱਪ ਜੋੜ ਵੀ ਦੇਵਾਂਗੇ। ਤੇ ਆਪਾਂ ਹੁਣ ਸੇਫਟੀ ਦੇਖਦੇ ਆਂ ਇਹਦੇ ਵਿੱਚ ਕੀ ਸੇਫਟੀ ਆ। ਜੇ ਗੱਲ ਕਰੀ ਜਾਵੇ ਸਿਰਫ ਆਹ ਬੈਲਟ ਲੱਗੀ ਹੋਈ ਆ ਇਹਦੇ ਤੇ, ਤੇ ਹੋਰ ਕੀ ਸੇਫਟੀ ਆ ਬਾਈ ਇਹਦੇ ਆਹ ਬੈਲਟ ਤੋਂ ਇਲਾਵਾ? ਬੈਲਟ ਤੋਂ ਇਲਾਵਾ ਕੀ ਸੇਫਟੀ ਆ?
और सेफ्टी है भाई, फुल सेफ्टी है।
हाँ, सेफ्टी है भाई, बेल्ट भी
ਨਹੀਂ ਨਹੀਂ, ਆਹ ਇਕੱਲੀ ਇੱਕ ਬੈਲਟ ਤੇ ਸਹਾਰੀ ਆ ਹੈ ਇਹ।
ऐसे बांधते हैं।
ਹਾਂ, ਤੁਸੀਂ ਬਹਿ ਕੇ ਦਿਖਾਓ, ਕਰਕੇ ਦਿਖਾਓ ਮੇਰਾ ਕਿਹੜਾ ਕਰਕੇ ਦਿਖਾਓ।
जी हाँ।
ਸੇਫਟੀ ਤੁਸੀਂ ਦੇਖ ਸਕਦੇ ਹੋ, ਇੱਕ ਬੈਲਟ ਆ ਤੇ ਆਹ ਬੈਲਟ ਲੱਗੀ ਹੋਈ ਆ, ਜਿਹੜੀ ਆਪਣੇ ਕਾਰਾਂ ਦੇ ਵਿੱਚ ਬੈਲਟ ਹੁੰਦੀ ਆ, ਇਹ ਉਹੀ ਬੈਲਟ ਆ ਇਹ।
बेल्ट नहीं लगती भैया, ये बेल्ट जो है
ਤੇ ਜੇ ਗੱਲ ਕਰੀਏ ਇਹਦੀ ਸੇਫਟੀ ਦੀ, ਆਪਾਂ ਹੁਣ ਦੇਖ ਲੈਂਦੇ ਹਾਂ ਕਿੰਨੀ ਕੁ ਇਹਦੇ ਵਿੱਚ ਸੇਫਟੀ ਆ, ਕਿੰਨੀ ਕੁ ਨਹੀਂ ਹੈਗੀ। ਦੇਖ ਸਕਦੇ ਹੋ ਤੁਸੀਂ ਵਿੱਚ ਬੰਦਾ ਬੈਠਾ ਤੇ ਇਹ ਦਿਖਾ ਰਹੇ ਨੇ ਆਪਾਂ ਨੂੰ। ਚਲਾ ਦੇ ਚਲਾ ਜਮਾ ਉੱਪਰ ਦੇਖ ਸਕਦੇ ਹੋ, ਬਿਲਕੁਲ ਪੁੱਠਾ ਹੋ ਜਾਂਦਾ। ਤੇ ਬਸ ਬਹੁਤ ਆ, ਰੋਕ ਲਾ।
यहाँ चलाने वाले तो यू है बनाओ उसी भाई की।
ਤੁਸੀਂ ਦੇਖ ਸਕਦੇ ਹੋ ਬਿਲਕੁਲ ਪੁੱਠਾ ਹੋ ਕੇ ਆ ਜਾਂਦਾ ਤੇ ਕੋਈ ਡਰ ਵਾਲੀ ਗੱਲ ਨਹੀਂ ਇਹਦੇ 'ਚ। ਕਹਿ ਰਿਹਾ ਇਹ, ਉਹ ਦੇਖੋ ਬੰਦਾ ਜੇ ਬਿਲਕੁਲ ਤਾਹਾਂ ਬੈਠਾ ਹੈ। ਇਹ ਸੇਫਟੀ ਇਹਦੇ ਵਿੱਚ ਹੈਗੀ ਆ, ਅਸੀਂ ਮੰਨਣ ਨੂੰ ਤਿਆਰ ਹਾਂ। ਸੇਫਟੀ ਵਧੀਆ, ਸੇਫਟੀ ਫੁੱਲ ਵਧੀਆ। ਤੇ ਨਾਲ ਇੱਥੇ ਹੈਲਪਰ ਹੈਲਪਰ ਆ ਮੁੰਡੇ ਹੁੰਦੇ ਨੇ, ਇੱਕ ਆਹ ਮੁੰਡਾ ਹੈਲਪਰ ਆ ਤੇ ਇੱਕ ਆਹ ਮੁੰਡਾ ਹੈਲਪਰ ਆ। ਚਲਾਉਣ ਵਾਲਾ ਚਲਾਉਣ ਵਾਲਾ ਉਹ ਮੁ-
मैं ही कंट्रोल करता हूँ इसको, मैं ही चलाता
ਇਹਦੇ ਕਿੰਨੇ ਗੇੜੇ ਕਢਾਉਣੇ ਹੋ, ਕੀ ਰੇਟ ਆ ਇਹਦਾ, ਕੀ ਪ੍ਰਾਈਸ ਆ, ਕੀ ਹਿਸਾਬ ਕਿਤਾਬ ਆ?
हूँ। इसका एट्टी रुपये टिकट है और भैया इसमें सिक्स राउंड लगते हैं,
ਛੇ ਰਾਉਂਡ, ਓਕੇ।
सिक्स राउंड लगते हैं। अस्सी रुपये का टिकट है।
ਤੇ ਇਹ ਕਾਹਦੇ ਤੇ ਚੱਲਦੀ ਹੈ ਇਹ, ਕੀ ਕੀ ਸਿਸਟਮ ਆ ਤੁਹਾਡਾ ਚਲਾਉਣ ਦਾ?
ये जनरेटर से चलती है।
ਵੀ
ये इसका मेन पैनल नीचे रखा हुआ है।
ਪ੍ਰੈਸ਼ ਪ੍ਰੈਸ਼ਰ ਆ, ਕੋਈ ਪ੍ਰੈਸ਼ਰ ਨਾਲ ਚੱਲਦੀ ਆ?
प्रेशर की मोटर लगी हुई है, प्रेशर की मोटर वहाँ पर है।
ਓਕੇ, ਦਿਖਾਈ ਜਾਵੇ ਪ੍ਰੈਸ਼ਰ ਵਾਲੀ ਮੋਟਰ।
नहीं, वहाँ पर छोटी छोटी मोटर है हवा पास के लिए, लेकिन मेन मोटर जो है वो प्रेशर की वहाँ रखी हुई है।
ਓਕੇ, ਕੋਈ ਐ ਕੋਈ ਡੇਂਜ ਡਰਨ ਵਾਲੀ ਗੱਲ ਤਾਂ ਨਹੀਂ?
नहीं नहीं ऐसी कोई बात नहीं।
कोई नहीं, कुछ नहीं, हर चीज़ की सेफ्टी। रोज इसकी सुबह को चेक इन होती है चलने से पहले,
मशीन से होती है रोज।
ਤੇ ਉਰੇ ਹੈਲਪਰ ਹੈਲਪਰ ਤੁਸੀਂ ਕਿੰਨੇ ਜਾਣੇ ਹੋ?
मशीन से चेक इन करते हैं
ਇੱਕ ਤੁਸੀਂ ਹੋ ਹੈਲਪਰ ਤੇ ਦੋ ਜਾਣੇ ਤੁਸੀਂ ਹੋ, ਹਨਾ?
जी।
ਤਿੰਨ ਜਾਣੇ ਉਰੇ ਹੈਲਪਰ ਤੇ ਇੱਕ ਚਲਾਉਣ ਵਾਲਾ। ਤੇ ਸੇਫਟੀ ਇਹਨਾਂ ਨੇ ਰੱਖੀ ਹੋਈ ਆ, ਤੁਸੀਂ ਉਰੇ ਆ ਕੇ ਝੂਲਾ ਲੈ ਸਕਦੇ ਹੋ ਬੇਝਿਜਕ। ਆਜੋ ਆਪਾਂ ਗਾਹਾਂ ਚੱਲਦੇ ਹਾਂ। ਤੁਸੀਂ ਆਹ ਦੇਖ ਸਕਦੇ ਹੋ ਚੰਡੋਲ, ਜਿਹਨੂੰ ਆਪਾਂ ਵੱਡਾ ਝੂਲਾ ਕਹਿ ਦਿੰਨੇ ਆ। ਸਾਰੇ ਵੱਡੇ ਆਪਣੇ ਮੇਲੇ 'ਚ ਸਾਰਿਆਂ ਤੋਂ ਵੱਡਾ ਆਹੀ ਝੂਲਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਜੇ ਇਹਦੇ 'ਚ ਸੇਫਟੀ ਦੀ ਗੱਲ ਕਰੀਏ ਤਾਂ ਕੋਈ ਕੋਈ ਇਹਦੇ ਵਿੱਚ ਆਪਾਂ ਦੇਖ ਲੈਂਦੇ ਸੇਫਟੀ ਦੀ ਕੀ ਗੱਲਬਾਤ ਆ ਇਹਦੇ 'ਚ। ਕੋਈ ਸੇਫਟੀ ਇਹ 'ਚ ਡੰਡਾ ਜਾਂ ਕੁਝ ਨਹੀਂ ਲੱਗਿਆ ਹੋਇਆ, ਨਾ ਹੀ ਇੱਧਰ ਲੱਗਿਆ ਹੋਇਆ। ਆਜੋ ਆਪਾਂ ਗੱਲਬਾਤ ਕਰ ਲੈਂਦੇ ਹਾਂ, ਆਜੋ ਮਾੜਾ ਜਿਹਾ। ਇਹ ਤੁਸੀਂ ਚਲਾਉਣੇ ਹੋ?
हाँ सर,
ਤੁਸੀਂ ਚਲਾਉਣੇ ਹੋ? ਤੇ ਇਹਦੇ 'ਚ ਕੋਈ ਇੱਥੇ ਬੰਦਾ ਬੰਦਾ ਕੋਈ ਸੇਫਟੀ ਸੂਫਟੀ ਕੀ ਆ ਇਹਦੀ?
पूरी सेफ्टी है जी,
ਡੰਡਾ ਡੁੰਡਾ ਕੋਈ ਤਾਂ ਹੈ ਨਹੀਂ ਉਹ 'ਚ ਤਾਂ ਲੱਗਿਆ ਨਹੀਂ ਹੋਇਆ ਕੋਈ ਬੈਲਟ ਜਾਂ ਕੋਈ?
कोई प्रॉब्लम नहीं सर।
ਕਿਉਂ?
नहीं है सर।
ਕੋਈ ਜਵਾਕ ਜੇ ਛਾਲ ਮਾਰ ਜੇ?
नहीं सर, नहीं मार,
ਕਿਉਂ ਨਹੀਂ ਮਾਰ ਸਕਦਾ? ਬੜ- ਬਹੁਤ ਗਾਰੰਟੀ ਨਾਲ ਕਹਿ ਰਹੇ ਹੋ ਤੁਸੀਂ?
गारंटी है सर। जब तो
ਨਹੀਂ ਨਹੀਂ, ਕਹਿਣ ਦਾ ਮਤਲਬ ਤੁਸੀਂ ਉੱਥੇ ਕੋਈ ਸੇਫਟੀ ਨਹੀਂ ਲਾਈ ਹੋਈ। ਜੇ ਦੇਖਿਆ ਤੁਸੀਂ ਦਿਖਾ ਦਿਓ ਮਾੜਾ ਜਿਹਾ ਇੱਕ ਵਾਰੀ ਹੋਰ। ਜੇ ਦੇਖਿਆ ਜਾਵੇ ਜਿਵੇਂ ਇਹਦੇ ਵਿੱਚ ਨਹੀਂ ਕੁਛ ਉਹ ਲੱਗਿਆ ਹੋਇਆ, ਕੋਈ ਡੰਡਾ ਨਹੀਂ ਜਾਂ ਕੋਈ ਬੈਲਟ ਨਹੀਂ, ਕੁਛ ਵੀ ਨਹੀਂ, ਐਂ ਆਮ ਨੋਰਮਲ ਹੀ ਬੈਠੇ ਨੇ। ਆਜੋ ਆਪਾਂ ਇੱਧਰ ਕਰੀਏ ਗੱਲਬਾਤ। ਉਹ ਤੁਹਾਨੂੰ ਯਕੀਨ ਆ ਇੱਥੋਂ ਕੋਈ ਐ ਨਹੀਂ ਕੋਈ ਉਹ ਛੋਟੇ ਜਵਾਕ ਨੂੰ ਬਿਠਾਉਣੇ ਹੋ ਤੁਸੀਂ?
नहीं सर, नहीं,
ਛੋਟੇ ਜਵਾਕ ਨੂੰ ਕਿੰਨੇ ਸਾਲ ਤੱਕ ਬਿਠਾਉਣੇ ਹੋ?
बिना दारू पिए हुए नहीं बैठेगा, दारू पीने वाला।
ਬੱਚ छोटे बच्चे को कितनी उम्र वाले को बिठाते हो इसमें?
दस बारह साल।
ਉਹਦੇ ਉੱਪਰ ਉੱਪਰ ਹੀ ਬਿਠਾਉਣੇ ਹੋ,
ऊपर ऊपर ही। मम्मी पापा के साथ में बैठते हैं छोटे बच्चे,
ਕਿਉਂਕਿ ਇਹਦੇ 'ਚ ਕੋਈ ਸੇਫਟੀ ਹੈ ਨਹੀਂ ਨਾ, ਕੋਈ ਲੱਗੀ ਨਹੀਂ ਹੋਈ।
अकेले बच्चे को नहीं बैठाते।
ਓਕੇ, ਠੀਕ ਆ। ਤੇ ਕਿੰਨੇ ਰੁਪਈਆ ਟਿਕਟ ਆ ਇਹਦੀ?
साठ रुपये टिकट है जी,
ਤੇ ਕਿੰਨੇ ਗੇੜੇ ਕਢਾਉਣੇ ਹੋ?
बारह।
ਤੇ ਆਜੋ ਆਪਾਂ ਹੁਣ ਚੱਲੀਏ, ਗੇੜੇ ਬਾਰਾਂ ਕਢਾਉਂਦੇ ਨੇ। ਤੇ ਜੇ ਸੇਫਟੀ ਦੀ ਗੱਲ ਕਰਾਂ, ਮੈਂ ਬਾਰ-ਬਾਰ ਫੇਰ ਕਹਿ ਰਿਹਾ, ਸੇਫਟੀ ਹੈ ਨਹੀਂ ਇਹਦੇ 'ਚ। ਤੇ ਆਜੋ ਆਪਾਂ ਚੱਲੀਏ ਥੱਲੇ, ਆਜੋ। ਬਰਨਾਲੇ ਦਾ ਇਹ ਪਹਿਲਾ ਦਿਨ ਆ ਮੇਲੇ ਦਾ ਇਹ ਅੱਜ। ਆਜੋ ਤੁਸੀਂ ਵੀ ਇੱਥੇ ਆ ਕੇ ਵਿਜ਼ਿਟ ਕਰੋ ਤੇ ਆਪਦੀ ਫੈਮਿਲੀ ਦੇ ਨਾਲ ਆਓ, ਸਾਰੇ ਜਾਣੇ ਆਓ ਤੇ ਇੱਥੇ ਜ਼ਰੂਰ ਕੇਰਾਂ ਗੇੜਾ ਕੱਢ ਕੇ ਜਾਓ ਤੇ ਦੇਖੋ ਸਾਰਾ ਮਾਹੌਲ। ਊਂ ਦਾ ਐਵਰੇਜ ਆ, ਠੀਕ ਆ, ਬਾਕੀ ਆਪਦੇ ਤੇ ਡਿਪੈਂਡ ਆ, ਜਿਵੇਂ ਇਹ ਆ ਸੇਫਟੀ ਨਾਲ ਆਪ ਹੀ ਬਹਿਣਾ ਪੈਂਦਾ, ਕੋਈ ਐਡੀ ਗੱਲਬਾਤ ਹੈ ਨਹੀਂ। ਬਾਕੀ ਆ ਜਾਓ, ਊਂ ਆਲਮੋਸਟ ਤੁਹਾਨੂੰ ਅਸੀਂ ਸਾਰਾ ਦਿਖਾ ਦਿੱਤਾ।
सौ रुपये का, ढाई सौ रुपये की सेल है ये।
ਅੱਛਾ, ਆਹ ਡੇਢ ਸੌ ਦਾ, ਢਾਈ ਸੌ ਦਾ। ਓਕੇ, ਆ ਜਾਓ।
वो फोल्ड करना है, घर में घी तेल सौंफ चटनी गिराओ, सोख लेगा। और इजी वॉशन आपको इसमें साबुन लगाना, शैम्पू कुछ भी नहीं, डाल दीजिए पानी के अंदर, रगड़ना भी नहीं आपको, प्रेस नहीं करना। ऐसे दो तीन बार ऐसे दबाएंगे पूरा क्लीन हो जाएगा मैम। जितना मर्जी नचोड़ना है नचोड़ सकते हो आप, फटेगा नहीं, टूटेगा नहीं, क्रैक नहीं होगा मैम। ठीक है, यूज़ करना है कहाँ पे देखिए, जैसे आप, अगर आपको गीले बालों में यूज़ करना है कर सकते हो, फेस में, फ्रिज में, कार में, बर्तनों में, फर्श आम तौर पर।
ਕਿੰਨੇ ਰੁਪਈਏ ਦਾ ਇਹ?
आउटसाइड चलेंगे भैया आपको डेढ़ आउटसाइड चलेंगे, बाहर चलेंगे आपको डेढ़ सौ के एक, ढाई सौ के दो मिलेंगे।
ਕਿੰਨੇ ਦਾ ਇਹ?
हमारे पास मिल रहा है एक सौ बीस का एक, दो सौ रुपये के दो मिल रहे हैं भैया। बाकी रियूजेबल है, सिलिकॉन सिंथेटिक कॉटन का बना हुआ है, जैसे मर्जी यूज सकते हो, एक से डेढ़ साल है
ਆਜੋ ਜੀ, ਆਪਾਂ ਆਪਾਂ ਦੇਖ ਲੈਂਦੇ ਹਾਂ ਕਿਵੇਂ ਆ, ਕੀ ਗੱਲਬਾਤ ਆ। ਜਿਵੇਂ ਆਪਾਂ ਉਹ ਕਹਿ ਸਕਦੇ ਜਿਹੜੀ ਰੂੰ ਰੂੰ ਟਾਈਪ ਜੀ ਨਹੀਂ ਹੁੰਦੀ, ਜਿਵੇਂ ਕੋਟਨ ਜੀ, ਉਹ ਚੀਜ਼ ਵਾਂਗੂ ਆ ਜਿਵੇਂ। ਆਹ ਦੇਖੋ ਤੁਸੀਂ ਕੱਪੜਾ। ਤੇ ਕਿੰਨੇ ਦਾ ਦੱਸਿਆ ਸੀ ਇਹ?
जी भैया।
ਇੱਕ ਸੌ ਵੀਹ ਦਾ।
वन ट्वेंटी वन पीस है, टू हंड्रेड टू पीस है, एक सौ बीस के एक, दो सौ रुपये के दो।
ਠੀਕ ਠੀਕ ਆ,
लाइफ की बात करें तो एक से डेढ़ साल इसकी लाइफ है, चलते रहते, खराब होने की कोई चांस ही नहीं है।
ਓਕੇ। ਤੇ ਆਹ ਕੀ ਚੀਜ਼ ਆ?
ये भैया शावर है, नॉर्मल जो हमारे घर पे टैब होती है ना, पानी उसमें ज़्यादा हमारा वेस्ट होता है, इसको आप नॉर्मल टैब में लगा दीजिए, पानी कम वेस्ट होगा, कम पानी बर्तन जो है छींटे नहीं पड़ते, कपड़े गीले नहीं होते, उसके लिए होता है। सारे घर घर से रिलेटिव आइटम हमारे पास, बॉडी मसाजर मिल जाएंगे आपको मसाज करने के लिए, सब्जी वगैरह काटने के जो घर से किचन वगैरह के आइटम है सारे, बॉडी मसाजर मिल जाएंगे, मसाजर भी है, रोस्टेड वगैरह जाली चाहिए तो जाली भी है रोस्ट करने के लिए। और भी बात पंखे फैन
ਸਾਰਿਆਂ ਤੋਂ ਹਾਈ ਰੇਟ ਵਾਲੀ ਕਿਹੜੀ ਆਈਟਮ ਆ ਤੁਹਾਡੇ ਕੋਲੇ, ਹਾਈ ਰੇਟ ਵਾਲੀ?
हाई रेट वाली आपको मिलेगा मैक्स शॉप का मछली वाला मसाजर हमारे पास। आउटसाइड से ऑनलाइन परचेजिंग करते हो तो आपको मिलता है पंद्रह सौ रुपये का। हमारे सर जैसे हमारे महीने भर का शो है, बाकी मैक्स शॉप कंपनी की चीज़ है, अदरवाइज आप ऑनलाइन मंगाते हो और भी कोई एक हफ्ते भर की गारंटी रहती है, हम महीने भर की गारंटी दे रहे हैं आपको यहाँ पे जी।
ਇਹਦੀ ਗਾਰੰਟੀ ਕੀ ਆ?
बाहर से आप ऑनलाइन मंगाते हो तो पंद्रह सौ रुपये का हमारे पास जी जी बिल देते हैं आपको बना के, हमारे हमारे पास बिल मिलेगा बना के जी।
ਕੋਈ ਬਿੱਲ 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 ਦਿੰਦੇ ਹੋ? ਠੀਕ ਆ। ਤੇ ਤੁਸੀਂ ਉਰੇ ਆ ਕੇ ਦੇਖ ਸਕਦੇ ਹੋ, ਰਸੋਈ ਦਾ ਕੋਈ ਸਮਾਨ ਲੈਣਾ ਹੋਵੇ ਜਾਂ ਕਿਸੇ ਵੀ ਪ੍ਰਕਾਰ ਦਾ, ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਉੱਦਾਂ ਦਾ ਕੋਈ ਵੀ ਆਈਟਮ ਤੁਸੀਂ ਲੈ ਸਕਦੇ ਹੋ ਸਮਾਨ, ਜਿਵੇਂ ਆਹ ਸ਼ੀਸ਼ੇ ਸਾਫ਼ ਕਰਨ ਵਾਲਾ ਹੁੰਦਾ ਵਾਸ਼ਰ ਜਾਂ ਜਾਂ ਹੋਰ ਵੀ ਰਸੋਈ ਦਾ ਗਲਵਜ਼, ਕੋਈ ਵੀ ਬਥੇਰੀਆਂ ਆਈਟਮਾਂ ਨੇ। ਆਪਾਂ ਹੁਣ ਇਹ ਗਿਣਨ ਬਹਿ ਜਾਈਏ ਤਾਂ ਬਹੁਤ ਜ਼ਿਆਦਾ ਹੋ ਜਾਣਗੀਆਂ।
ਤੇ ਜੇ ਗੱਲ ਕਰੋ ਤੁਸੀਂ ਛੱਲੇ ਛਾਂਪਾਂ ਜਾਂ ਚੂੜੀਆਂ, ਵੱਖ-ਵੱਖ ਅੱਡ ਅੱਡ ਪ੍ਰਕਾਰ ਦੀਆਂ ਚੀਜ਼ਾਂ ਨੇ, ਦੇਖ ਸਕਦੇ ਹੋ ਤੁਸੀਂ, ਅੱਡੋ ਅੱਡੀ ਰੇਟ ਹੁੰਦਾ ਇਹਨਾਂ ਦਾ। ਤੇ ਕੁਛ ਇੱਦਾਂ ਦਾ ਹੈਗਾ ਮੇਲਾ, ਤੁਸੀਂ ਆ ਸਕਦੇ ਹੋ ਤੇ ਦੇਖ ਸਕਦੇ ਹੋ, ਆ ਕੇ ਵਿਜ਼ਿਟ ਕਰਿਓ। ਤੇ ਹੁਣ ਸ- ਅਸੀਂ ਫੇਰ ਵੀਡੀਓ ਅਗਲੀ ਇਹਨਾਂ ਦੀ ਇੱਕ ਦੋ ਹੋਰ ਵੀਡੀਓ ਬਣਾਵਾਂਗੇ, ਸਾਡੇ ਨਾਲ ਬਣੇ ਰਹੋ। ਧੰਨਵਾਦ ਦੇਸੀ ਜੱਟ ਪੀਬੀ ਉੱਨੀ ਚੈਨਲ ਦੇਖਣ ਵਾਸਤੇ।